ਸਤਿ ਸ਼੍ਰੀ ਅਕਾਲ ਜੀ। ਅ, ਇਸ ਵਕਤ ਸਿਡਨੀ ਦੇ ਵਿੱਚ ਆਸਟ੍ਰੇਲੀਅਨ ਸਿੱਖ ਗੇਮ ਚੱਲ ਰਹੀਆਂ ਨੇ, ਜਿਹੜੀਆਂ ਕਿ ਆਪਣੇ ਸੈਂਤੀਵੇਂ ਵਰ੍ਹੇ ਦੇ ਵਿੱਚ ਪਹੁੰਚ ਚੁੱਕੀਆਂ ਨੇ। ਐਡੀਲੇਡ ਤੋਂ ਸ਼ੁਰੂ ਹੋ ਕੇ ਅੱਜ ਸਿਡਨੀ ਦੇ ਵਿੱਚ ਇਹਨਾਂ ਗੇਮਾਂ ਦਾ ਆਖਰੀ ਦਿਨ ਹੈ। ਬਹੁਤ ਸਾਰੇ ਅਜਿਹੇ ਖਿਡਾਰੀ ਅ, ਨੇ ਪਾਰਟੀਸਪੇਟ ਕੀਤਾ, ਮੈਡਲ ਜਿੱਤੇ ਨੇ, ਜਿਨ੍ਹਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ, ਆਪਣੀ ਖੇਡ ਦਾ, ਆਪਣੇ ਮਾਪੇ ਦਾ ਤੇ ਆਪਣੇ ਦੇਸ਼ ਦਾ ਨਾਮ ਜਿਹੜਾ ਉੱਚਾ ਕਰਨਾ। ਪਰ ਇਹਨਾਂ ਖੇਡਾਂ ਦੀ ਇੱਕ ਖਾਸੀਅਤ ਇਹ ਵੀ ਰਹੀ ਕਿ ਇਹਨਾਂ ਖੇਡਾਂ ਦੇ ਵਿੱਚ ਅ, ਉਹ ਖਿਡਾਰੀ, ਉਹ ਮਹਾਰਥੀ, ਉਹ ਸੀਨੀਅਰ ਪਲੇਅਰ ਵੀ ਪਹੁੰਚੇ ਹੋਏ ਨੇ, ਜਿਨ੍ਹਾਂ ਨੇ ਆਲਰੇਡੀ ਆਪਣੀ ਆਪਣੀ ਫੀਲਡ ਦੇ ਵਿੱਚ ਇੱਕ ਚੰਗਾ ਨਾਮਣਾ ਖੱਟਿਆ। ਮੇਰੇ ਨਾਲ ਕੈਮਰੇ ਉੱਪਰ ਜਿਸ ਸ਼ਖਸ ਨੂੰ ਤੁਸੀਂ ਦੇਖ ਰਹੇ ਹੋ, ਅ, ਵੈਸੇ ਤਾਂ ਇਹ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਆਫ the camera ਮੈਂ ਰਿਕਾਰਡਾਂ ਦੀ ਗੱਲ ਕਰ ਰਿਹਾ ਸੀਗਾ, ਤਾਂ ਰਿਕਾਰਡਾਂ ਦੀ ਗੱਲ ਥੋੜੀ ਲੰਮੀ ਚੱਲ ਪਈ ਤੇ ਮੈਂ ਕਿਹਾ ਆਪਾਂ ਮੈਡਮ ਇੰਟਰਵਿਊ ਸ਼ੁਰੂ ਕਰਦੇ ਹਾਂ ਜੀ। ਉਹਦੇ ਵਿੱਚ ਆਪਾਂ ਆਪਣੇ ਦਰਸ਼ਕਾਂ ਨੂੰ ਵੀ ਦੱਸਾਂਗੇ ਕਿਹੜੇ-ਕਿਹੜੇ ਰਿਕਾਰਡ ਹੋਲਡਰ ਨੇ ਮੈਡਮ ਗੁਰਪ੍ਰੀਤ। ਪਹਿਲਾਂ ਤਾਂ ਸਭ ਤੋਂ ਪਹਿਲਾਂ ਜੀ ਸਵਾਗਤ ਹੈ ਤੁਹਾਡਾ ਜੀ BOL Punjabi Nu ਤੇ ਤੇ ਸ਼ੁਕਰੀਆ ਜੀ ਐਨੇ ਬਿਜੀ ਸਕੇਜੂਲ ਦੇ ਵਿੱਚ ਤੁਸੀਂ ਟਾਈਮ ਕੱਢਿਆ ਮੈਡਮ।
ਜੀ, thank you so much for your recommendation ਔਰ ਬਹੁਤ ਬਹੁਤ ਸ਼ੁਕਰੀਆ ਔਰ ਧੰਨਵਾਦ ਜੀ ਤੁਹਾਡਾ।
ਜੇਕਰ ਮੈਂ ਅ, ਗੁਰਪ੍ਰੀਤ ਹੋਣਾਂ ਬਾਰੇ ਗੱਲ ਕਰਾਂ ਤਾਂ ਅ, ਤੁਸੀਂ ਪਿੱਛੇ ਜੇ ਓਲੰਪਿਕ ਜਿਹੜੀਆਂ ਹੋਈਆਂ, ਉਹਨਾਂ ਦੇ ਵਿੱਚ ਐਥਲੈਟਿਕਸ ਦੇ ਵਿੱਚ ਭਾਰਤ ਦਾ ਇੱਕੋ ਇੱਕ ਜਦੋਂ ਮੈਡਲ ਆਇਆ ਨਾ, ਤਾਂ ਉਹ ਜੈਵਲਿਨ ਦੇ ਵਿੱਚ ਆਇਆ ਤੇ ਜੈਵਲਿਨ ਦੀ ਚਾਰੇ ਪਾਸੇ ਗੱਲ ਹੋਣ ਲੱਗ ਪਈ ਤੇ ਅੱਜ ਵੀ ਅਸੀਂ ਗੱਲ ਕਰਨੀ ਆ ਜੈਵਲਿਨ ਦੀ। ਜੈਵਲਿਨ ਦੇ ਵਿੱਚ ਬਹੁਤ ਸਾਰੇ ਜਿਹੜੇ ਰਿਕਾਰਡ ਨੇ, ਉਹ ਮੈਡਮ ਹੁਣਾਂ ਦੇ ਨਾਮ ਬੋਲਦੇ ਨੇ। N I S N I S Patiala ਦੇ ਅਪਰੂਵਡ ਕੋਚ ਨੇ, ਟ੍ਰੇਨਿੰਗ ਦਿੰਦੇ ਨੇ। ਇੱਕ ਲੰਮਾ ਚੌੜਾ ਕੈਰੀਅਰ ਜਿੱਥੇ ਖੇਡਾਂ ਦਾ ਹੈ, ਉੱਥੇ ਕੋਚਿੰਗ ਦਾ ਵੀ ਹੈ। ਹੁਣ ਸ਼ੁਰੂ ਕਰਦੇ ਹਾਂ ਗੱਲ ਮੈਡਮ ਅ, ਆਪਣੇ ਸ਼ੁਰੂਆਤ ਤੋਂ। ਅ, ਜੈਵਲਿਨ ਹੀ ਕਿਉਂ? ਕਿਉਂਕਿ ਅ, ਮੈਨੂੰ ਲੱਗਦਾ ਅ, ਆਪਣੇ ਜੇ ਖੇਡਾਂ ਦੀ ਗੱਲ ਕਰ ਲਈਏ, ਕੁੜੀਆਂ ਦੀ ਪਾਰਟੀਸਪੇਸ਼ਨ ਤਾਂ ਵੈਸੇ ਹੀ ਘੱਟ ਰਹਿੰਦੀ ਆ, ਫਿਰ ਜਦੋਂ ਹੁੰਦੀ ਆ ਤਾਂ ਉਹ ਮੇਨ ਮੇਨ ਖੇਡਾਂ ਵੱਲ ਹੀ ਧਿਆਨ ਦਿੱਤਾ ਜਾਂਦਾ। ਜੈਵਲਿਨ ਦੇ ਵਾਲੇ ਪਾਸੇ ਕਿਵੇਂ ਧਿਆਨ ਚਲਿਆ ਗਿਆ?
ਐਕਚੁਅਲੀ ਸਰ, ਮੇਰੀ ਜਿੰਨੀ ਸਟੱਡੀ ਤੇ ਸਪੋਰਟਸ ਹੈ, ਉਹ ਹਰਿਆਣਾ ਦੇ ਸ਼ਾਹ ਸਤਨਾਮ ਜੀ ਗਰਲਸ ਸਕੂਲ 'ਚ ਹੈ ਜੀ। ਤੇ ਮੈਂ ਜਦੋਂ ਉੱਥੇ ਗਈ, ਉਦੋਂ ਪਹਿਲਾਂ ਸਾਡੀ ਫੈਮਿਲੀ 'ਚ ਵੀ ਕੋਈ ਸਪੋਰਟਸ ਨਹੀਂ ਕਰਦਾ ਸੀ।
ਜੀ।
ਐਜ਼ you said ਕਿ ਇੰਨਾ ਕੋਈ ਫੇਮਸ ਹੈ ਨਹੀਂ ਵੀ ਵਿਮਨ ਵਿਮਨ ਕੀ ਮਤਲਬ ਸਪੋਰਟਸ ਵਿੱਚ ਹੀ। ਹੁਣ ਤਾਂ ਜਿਵੇਂ ਅੱਜ ਤਾਂ ਬਹੁਤ ਪਪੂਲਰ ਹੋ ਚੁੱਕਿਆ ਤੇ ਹਰ ਕੋਈ ਪਾਰਟਿਸਿਪੇਟ ਕਰਦਾ, ਬਟ ਉਸ ਟਾਈਮਾਂ 'ਚ ਉੱਨੀ ਸੌ ਚੁਰਾਨਵੇਂ ਜਾਂ ਨਾਈਨਟੀਜ਼ 'ਚ ਇੰਨਾ ਕੋਈ ਖਾਸ ਰੁਝਾਨ ਨਹੀਂ ਸੀ ਲੋਕਾਂ ਦਾ ਸਪੋਰਟਸ ਕੰਨੀ।
ਜੀ।
ਬਟ ਜਿੱਦਾਂ ਉੱਥੇ ਮੈਂ ਸਕੂਲ 'ਚ ਐਡਮਿਸ਼ਨ ਲਿਆ ਤਾਂ ਮਤਲਬ even I was, you can say me like ਮੈਂ ਤਾਂ ਇੱਕ ਕਿਤਾਬੀ ਕੀੜਾ ਸੀ ਉਦੋਂ ਪਹਿਲਾਂ।
ਹੂੰ।
ਮਤਲਬ I was a studious person, but ਬੈਠ ਕੇ ਮੈਂ ਤਾਂ ਸਟੱਡੀ ਕਰ ਰਹੀ ਸੀ ਗਰਾਊਂਡ 'ਚ ਵੀ।
ਜੀ।
ਤੇ ਉੱਥੋਂ ਉੱਥੇ ਕੋਈ ਮੇਰੇ ਸੀਨੀਅਰ ਪਲੇਅਰ ਸੀ ਜਿਹੜੇ ਥਰੋ ਕਰ ਰਹੇ ਸੀ ਤੇ ਬਟ I don't know, ਸ਼ਾਇਦ ਵਾਹਿਗੁਰੂ ਨੇ ਲਿਖਿਆ ਸੀ, ਰੱਬ ਨੇ ਲਿਖਿਆ ਸੀ ਇਸ ਫੀਲਡ 'ਚ ਆਉਣਾ, ਤਾਂ ਮੈਂ ਅਟਰੈਕਟ ਹੋ ਰਹੀ ਸੀ ਉਸ ਚੀਜ਼ ਦੇ ਲਈ, ਕਿਉਂਕਿ ਮੈਂ ਜ਼ਿੰਦਗੀ 'ਚ ਕਦੇ ਜੈਵਲਿਨ ਦੇਖੀ ਵੀ ਨਹੀਂ ਸੀ।
ਹੂੰ। ਹੂੰ।
ਤਾਂ ਫਿਰ ਮੈਂ ਉਹਨਾਂ ਕੋਲੇ ਗਈ, ਉਹਨਾਂ ਨੂੰ ਪੁੱਛਿਆ ਵੀ ਦੀਦੀ, ਇਹ ਕੀ ਚੀਜ਼ ਹੈ, ਤੁਸੀਂ ਕੀ ਕਰ ਰਹੇ ਹੋ?
ਜੀ।
ਤਾਂ ਉਹਨਾਂ ਨੇ ਦੱਸਿਆ ਕਿ ਇਹਨੂੰ ਜੈਵਲਿਨ ਕਹਿੰਦੇ ਆ ਔਰ ਇਹਨੂੰ ਥਰੋ ਕਰਦੇ ਆ। ਔਰ ਮਤਲਬ I don't know ਕਿ ਮੈਨੂੰ ਅੰਦਰੋਂ ਹੀ ਉਸ ਚੀਜ਼ ਨਾਲ ਇੱਕ ਅਟਰੈਕਸ਼ਨ ਹੋਈ ਕਿ ਵੀ ਮੈਂ ਇਹ ਕਰਨਾ ਹੈ। I don't know ਕਿਵੇਂ, ਨਾ ਮੈਨੂੰ ਕੋਚਿੰਗ ਦਾ ਕੁਛ ਪਤਾ ਸੀ, ਨਾ ਮੈਨੂੰ ਸਪੋਰਟਸ ਦਾ ਕੁਛ ਪਤਾ ਸੀ।
ਹੂੰ
ਫਿਰ ਉੱਥੇ ਮੇਰੇ ਕੋਚ ਸਾਹਿਬ ਸੰਤ ਗੁਰਮੀਤ ਰਾਮ ਰਹੀਮ ਜੀ, ਉਹਨਾਂ ਦਾ ਉਹ ਸਕੂਲ ਹੈ, ਉਹਨਾਂ ਨੇ ਉੱਥੇ ਸਿਖਾਇਆ।
ਹੂੰ
ਉਹਨਾਂ ਦੇ ਹੀ ਅੱਗੇ ਮਾਰਗਦਰਸ਼ਨ, ਮੇਰੇ ਕਾਲਜ ਦੇ ਸਕੂਲ ਦੇ ਜਿਹੜੇ ਟੀਚਰਸ ਹੈ, ਉਹਨਾਂ ਨੇ ਐਪਰੀਸ਼ੀਏਟ ਕੀਤਾ, ਸਾਥ ਦਿੱਤਾ ਅਤੇ ਨਾਈਨਟੀਨ ਨਾਈਨਟੀ ਫਾਈਵ ਸਿਕਸ ਤੋਂ ਲੈ ਕੇ ਟੂ ਥਾਊਸੈਂਡ ਸੈਵਨਟੀਨ ਤੱਕ ਫਿਰ ਪਿੱਛੇ ਮੁੜ ਕੇ ਨਹੀਂ ਦੇਖਿਆ ਜੀ, ਔਰ ਬਸ ਫਿਰ ਤਾਂ ਇਹ ਸਫ਼ਰ ਚੱਲਦਾ ਹੀ ਗਿਆ।
ਬਿਲਕੁਲ ਜੀ, ਅ, ਜਦੋਂ ਗੱਲ ਹੁੰਦੀ ਹੈ ਨਾ ਅ, ਨੇਜ਼ਾ ਸੁੱਟਣ ਦੀ ਜਾਂ ਜੈਵਲਿਨ ਥਰੋ ਕਰਨ ਦੀ, ਤਾਂ ਜਿੰਨੀ ਦੂਰ ਸੁੱਟਿਆ ਜਾਵੇ ਓਨਾ ਹੀ ਦੂਰ ਰਿਕਾਰਡ ਬਣਦਾ। ਤੇ ਮੈਡਮ, ਕਿਹੜੇ ਕਿਹੜੇ ਰਿਕਾਰਡ ਨੇ ਤੇ ਜੇ ਆਪਾਂ ਗੱਲ ਕਰ ਲਈਏ ਅ, ਕਿੱਥੋਂ ਤੱਕਰ ਆਪਾਂ ਜੈਵਲਿਨ ਦੇ ਵਿੱਚ ਜਿਹੜੀ ਆ ਪਾਰਟਿਸਪੇਸ਼ਨ ਕੀਤੀ ਹੈ ਜੀ?
ਹਾਂਜੀ, ਮੈਂ ਆਪਦੇ ਆਪ ਨੂੰ ਇਸ ਚੀਜ਼ 'ਚ ਬਹੁਤ ਲੱਕੀ ਸਮਝਦੀ ਹਾਂ ਜੀ ਕਿ ਮੈਂ ਨਾਈਨਟੀ ਸੈਵਨ 'ਚ, ਨਾਈਨਟੀ ਦਸੰਬਰ ਨਾਈਨਟੀ ਸਿਕਸ 'ਚ ਸਟਾਰਟ ਕੀਤੀ ਹੈ ਸਪੋਰਟਸ, ਔਰ ਰੱਬ ਦੀ ਰਹਿਮਤ ਇਹੋ ਜਿਹੀ ਹੋਈ ਹੈ ਕਿ ਮੇਰੇ ਪਹਿਲੇ ਹੀ ਨੈਸ਼ਨਲ 'ਚ ਪਹਿਲਾ ਹੀ ਗੋਲਡ ਮੈਡਲ ਆਇਆ ਜੀ।
ਹੂੰ ਹੂੰ
ਔਰ ਜੇ ਜਿਸ ਕੁੜੀ ਨੂੰ ਬੀਟ ਕੀਤਾ, ਉਹ ਲਗਾਤਾਰ ਛੇ ਸਾਲ ਦੀ ਚੈਂਪੀਅਨ ਸੀ ਅਤੇ ਫਸਟ ਉਹਦੇ 'ਚ।
ਹੂੰ
ਔਰ ਉਹ ਤੋਂ ਬਾਅਦ ਨਾਈਨਟੀਨ ਨਾਈਨਟੀ ਸੈਵਨ ਤੋਂ ਲੈ ਕੇ ਟੂ ਥਾਊਸੈਂਡ ਸੈਵਨਟੀਨ ਤੱਕ ਲਗਭਗ ਜੀ ਸੈਵਨਟੀ ਫਾਈਵ ਨੈਸ਼ਨਲ ਹੈ ਜੀ, ਔਰ ਜਿਸ 'ਚ ਛੇ ਇੰਡੀਆ ਰਿਕਾਰਡ ਹੈ ਜੀ, ਨੈਸ਼ਨਲ ਮੀਟ ਰਿਕਾਰਡ, ਔਰ ਛੇ ਵਾਰੀ ਬੈਸਟ ਐਥਲੀਟ ਦਾ ਅਵਾਰਡ ਮਿਲਿਆ ਜੀ ਨੈਸ਼ਨਲਸ 'ਤੇ, ਔਰ ਛੇ ਇੰਟਰਨੈਸ਼ਨਲ ਹੈ ਜੀ।
ਹੂੰ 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 ਹਾਈਐਸਟ ਸਕੋਰ ਦੀ ਗੱਲ ਕਰ ਲਈਏ, ਅ, ਉਹ ਕੀ ਹੈ ਜੀ?
ਹਾਈਐਸਟ ਮੇਰਾ ਮੇਰਾ all time best throw fifty five meters ਹੈ ਜੀ। ਬਟ ਜਿਵੇਂ ਸਪੋਰਟਸ ਕਰੀਅਰ ਵੀਹ ਸਾਲ ਜਦੋਂ ਆਪਾਂ ਇੱਕੋ ਚੀਜ਼ ਨੂੰ ਕਰਦੇ ਹਾਂ, ਪੈਸ਼ਨ ਨਾਲ ਕਰਦੇ ਹਾਂ, ਪੈਸ਼ਨੇਟ ਨਾਲ ਕਰਦੇ ਹਾਂ, ਕਈ ਵਾਰੀ ਕਿਤੇ ਨਾ ਕਿਤੇ ਖੁਦ ਦੀ ਉਹ ਕਹਿੰਦੇ ਕਿ ਵੀ ਕਮੀ ਦੇ ਕਾਰਨ ਜਾਂ ਖੁਦ ਦੀ ਇੱਕ ਲੈਕ ਆਫ ਨੌਲੇਜ ਦੇ ਕਾਰਨ ਇੰਜਰੀਜ਼ ਵੀ ਹੁੰਦੀਆਂ, ਅਤੇ ਉਹ ਡਿਊਰਿੰਗ ਸਪੋਰਟਸ ਕਰੀਅਰ ਕੁਛ ਇੰਜਰੀਜ਼ ਵੀ ਹੋਈਆਂ, ਜਿਹਦੇ ਕਰਕੇ ਥੋੜ੍ਹਾ ਬਹੁਤ ਅਪ ਡਾਊਨ ਲਾਈਫ ਦੇ ਵਿੱਚ ਆਏ।
ਹੂੰ ਜੀ। ਹੂੰ ਹੂੰ
ਅਦਰਵਾਈਜ਼ ਟੂ ਥਾਊਸੈਂਡ ਸਿਡਨੀ ਓਲੰਪਿਕਸ ਦੀ ਜਿਹੜੀ ਟੀਮ ਹੈ, ਉਹਦੇ ਵਿੱਚ ਵੀ ਸਿਲੈਕਸ਼ਨ ਸੀ, ਔਰ ਜਿਹੜਾ ਟੂ ਥਾਊਸੈਂਡ ਟੈਨ ਕਾਮਨਵੈਲਥ ਗੇਮਸ ਹੋਈਆਂ ਸੀ ਆਪਣੇ ਇੰਡੀਆ 'ਚ, ਉਸ ਟੀਮ ਦੇ ਵਿੱਚ ਵੀ ਇੰਡੀਆ ਕੈਂਪ 'ਚ ਮੇਰੀ ਸਿਲੈਕਸ਼ਨ ਸੀ।
ਹੂੰ
ਔਰ ਮਤਲਬ ਇਹ ਚੱਲਦਾ ਗਿਆ ਅਪ ਡਾਊਨ, ਬਟ ਉਸ ਬਸ ਰੱਬ ਦੀ ਰਹਿਮਤ ਅਤੇ ਮਾਂ ਬਾਪ ਦਾ ਆਸ਼ੀਰਵਾਦ ਕਹਿ ਸਕਦੇ ਕਿ ਜੋ ਵੀ ਅਚੀਵਮੈਂਟਸ, ਜੋ ਵੀ ਕੁਛ ਹਾਸਲ ਕੀਤਾ ਜੀ।
ਜੀ, ਵੈਸੇ ਤਾਂ ਅ, ਜੇਕਰ ਚੁਰਾਨਵੇਂ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰ ਲਈਏ, ਵੈਸੇ ਹੀ ਇੰਨਾ ਲੰਮਾ ਜਿਹੜਾ ਉਹ ਕੈਰੀਅਰ ਹੈ ਮੈਡਮ ਦਾ, ਅ, ਪਰ ਜੇ ਮੈਂ ਅੱਜ ਕੱਲ੍ਹ ਦੀ ਗੱਲ ਕਰ ਲਾਂ, ਅੱਜ ਕੱਲ੍ਹ ਗੁਰਪ੍ਰੀਤ ਹੁਣੀ ਐਕਟਿਵ ਨੇ, ਐਕਟਿਵਲੀ ਸਪੋਰਟਸ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਨੇ?
ਜੀ ਹਾਂ, ਆਫ ਕੋਰਸ। ਪਹਿਲੀ ਗੱਲ ਤਾਂ ਜੀ ਮੈਂ ਆਪਦੇ ਆਪ ਨੂੰ ਬਹੁਤ ਲੱਕੀ ਸਮਝਦੀ ਹਾਂ ਕਿ ਰੱਬ ਨੇ ਮੇਰੇ ਪੈਸ਼ਨ ਨੂੰ ਹੀ ਮੇਰਾ ਪ੍ਰੋਫੈਸ਼ਨ ਬਣਾਇਆ।
ਹੂੰ
ਮੈਂ ਟੂ ਥਾਊਸੈਂਡ ਨਾਈਨਟੀਨ 'ਚ ਜੀ N I S sports coaching the diploma ਕੀਤਾ ਪਟਿਆਲਾ ਤੋਂ ਜੀ, ਔਰ ਉਦੋਂ ਬਾਅਦ ਬਸ ਫਿਰ ਟੂ ਥਾਊਸੈਂਡ 'ਚ ਕੰਪਲੀਟ ਹੋਇਆ, ਔਰ ਟੂ ਥਾਊਸੈਂਡ ਵਨ 'ਚ ਆਪਣੇ ਇੰਡੀਆ ਟੀਮ ਦੀ ਐਜ਼ ਅ ਕੋਚ ਸਿਲੈਕਟ ਹੋਈ ਜੀ ਵਰਲਡ ਚੈਂਪੀਅਨਸ਼ਿਪ ਲਈ ਔਰ ਦੋ ਹਜ਼ਾਰ ਨੈਕਸਟ ਮਤਲਬ ਕੰਟੀਨਿਊਸ ਦੋ ਵਰਲਡ ਚੈਂਪੀਅਨਸ਼ਿਪ 'ਚ ਆਪਣੇ ਇੰਡੀਆ ਟੀਮ ਨੂੰ ਰਿਪਰੈਜ਼ੈਂਟ ਕੀਤਾ ਐਜ਼ ਅ ਇੰਡੀਅਨ ਕੋਚ।
ਜੀ। ਹੂੰ ਜੀ।
ਔਰ ਉਹ ਤੋਂ ਬਾਅਦ ਬਾਈ ਚ ਮੈਂ ਇੱਥੇ ਆਸਟ੍ਰੇਲੀਆ ਆ ਗਈ।
ਹੂੰ
ਇੱਥੇ ਲਿਟਲ ਐਥਲੈਟਿਕਸ ਨਾਲ ਕੰਮ ਕਰੇ ਆ ਜੀ, ਵੈਸਲੀ ਕਾਲਜ, ਮਤਲਬ ਛੋਟੇ ਤੋਂ ਲੈ ਕੇ ਵੱਡੇ ਏਜ ਯੂਨੀਵਰਸਿਟੀ ਤੱਕ ਦੇ, ਮਤਲਬ ਹਰ ਏਜ ਗਰੁੱਪ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਐਕਸਪੀਰੀਅੰਸ ਮਿਲਿਆ। ਤਾਂ ਮਤਲਬ ਸਟਿਲ ਮਤਲਬ ਜੋ ਸਟਾਰਟ ਸੀ ਉਹ ਅੱਜ ਤੱਕ ਸੇਮ ਕੰਟੀਨਿਊ ਹੀ ਹੈ ਜੀ।
ਹੂੰ ਕਿਆ ਬਾਤ ਹੈ ਜੀ! ਬਿਲਕੁਲ, ਜਦੋਂ ਤੁਹਾਡਾ ਜਿਹੜਾ ਪੈਸ਼ਨ ਆ ਉਹ ਪ੍ਰੋਫੈਸ਼ਨ ਬਣ ਜੇ, ਅ, ਉਹਦੇ ਵਰਗੀ ਰੀਸ ਨਹੀਂ ਹੁੰਦੀ। ਤੇ ਮੈਡਮ ਹੁਣੀ ਹੁਣ ਖੁਦ ਐਕਟਿਵਲੀ ਇੱਥੇ ਟ੍ਰੇਨਿੰਗ ਵੀ ਦਿੰਦੇ ਨੇ, ਕੋਚਿੰਗ ਵੀ ਦਿੰਦੇ ਨੇ। ਅ, ਜੇਕਰ ਬੈਕ ਇਨ ਇੰਡੀਆ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਤੁਸੀਂ ਉੱਥੇ ਵੀ ਪਾਰਟੀਸਪੇਟ ਕੀਤਾ, ਕੋਚਿੰਗ ਵੀ ਕੀਤੀ ਆ। ਅ, ਕੀ ਰੁਝਾਨ ਦੇਖ ਰਹੇ ਹੋ ਅੱਜ ਕੱਲ੍ਹ ਦੇ ਬੱਚਿਆਂ ਦਾ, ਆਉਣ ਵਾਲੀ ਪੀੜ੍ਹੀ ਦਾ? ਕਿਉਂਕਿ ਸਾਡੇ ਮਾਪੇ ਨਾ ਇਸ ਗੱਲੋਂ ਫਿਕਰਮੰਦ ਰਹਿੰਦੇ ਨੇ ਕਿ ਅਸੀਂ ਸਪੋਰਟਸ ਦੇ ਵਿੱਚ ਸਾਡੇ ਬੱਚੇ ਅੱਜ ਕੱਲ੍ਹ ਦੀ ਟੈਕਨੋਲੋਜੀ ਦੇ ਨਾਲ ਜ਼ਿਆਦਾ ਜੁੜੇ ਰਹਿੰਦੇ ਨੇ, ਸਪੋਰਟਸ ਪਾਰਟੀਸਪੇਟ ਨਹੀਂ ਕਰਦੇ। ਪਰ ਐਨ I S F ਵਰਗੀ ਵੱਡੀ ਸੰਸਥਾ ਦਾ ਕੋਚ ਹੋਣ ਦੇ ਨਾਤੇ ਕਿਵੇਂ ਦੇਖਦੇ ਹੋ ਜੀ, ਬੱਚੇ ਜਦੋਂ ਆਉਂਦੇ ਨੇ ਤਾਂ ਉਹ ਇੱਧਰ ਆਕਰਸ਼ਿਤ ਹੁੰਦੇ ਨੇ?
ਜੀ, ਆਫ ਕੋਰਸ। ਐਕਚੁਅਲੀ ਜਦੋਂ ਹੁਣ ਅਸੀਂ ਡਿਪਲੋਮਾ ਕਰ ਰਹੇ ਸੀ, ਜੇ ਮੈਂ ਟੂ ਬੀ ਫਰੈਂਕ ਮੈਂ ਦੱਸਾਂ ਤਾਂ ਮਤਲਬ ਕੋਚਿਸ ਲਈ ਸਭ ਤੋਂ ਵੱਡਾ ਚੈਲੰਜ ਸਾਡੇ ਲਈ ਇਹ ਸੀ ਕਿ ਜਿਹੜੀ ਆਪਣੀ ਜਨਰੇਸ਼ਨ ਸੀ ਉਹ ਆਲਰੇਡੀ ਫਿਜ਼ੀਕਲ ਐਕਟਿਵ ਹੁੰਦੀ ਹੈ ਕਿ ਖੇਤਾਂ 'ਚ ਕੰਮ ਕਰਨਾ ਹੈ, ਦਰਖਤਾਂ 'ਤੇ ਚੜ੍ਹਨਾ ਹੈ, ਕੰਧਾਂ 'ਤੇ ਚੜ੍ਹਨਾ ਹੈ, ਭੱਜ ਲਏ, ਖੇਡ ਲਏ।
ਹੂੰ ਹੂੰ
ਬਟ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ ਡਿਜੀਟਲ ਸਾਈਡ ਵੱਲ ਜ਼ਿਆਦਾ ਹੈ ਕਿ ਆਈਪੈਡ ਹੈ, ਕੰਪਿਊਟਰਸ ਹੈ, ਉਹ ਉਸ 'ਤੇ ਗੇਮਸ ਖੇਡਦੇ ਆ ਬਜਾਏ ਫੀਲਡ 'ਚ ਆਉਣ ਦੇ।
ਜ਼ਿਆਦਾ।
ਤਾਂ ਇੱਕ ਚੈਲੰਜ ਹੁੰਦਾ ਹੈ ਕਿ ਜਿਹੜੀ ਅੱਜ ਦੀ ਜਨਰੇਸ਼ਨ ਆ ਉਹਨਾਂ ਨੂੰ ਫਿਜ਼ੀਕਲੀ ਫਿਟ ਕਰਨ ਲਈ ਉਹਨਾਂ ਨੂੰ ਮੋਟੀਵੇਟ ਕਰਨਾ, ਉਹਨਾਂ ਨੂੰ ਗਰਾਊਂਡ 'ਚ ਲੈ ਕੇ ਆਉਣਾ ਅਤੇ ਉਹਨਾਂ ਨੂੰ ਕੰਟੀਨਿਊ ਰੱਖਣਾ।
ਹੂੰ
ਸਿਰਫ ਇਹ ਨਹੀਂ ਕਿ ਉਹ ਇੱਕ ਵਾਰੀ ਆ ਜਾਣ ਤਾਂ ਠੀਕ ਹੈ, ਇੱਕ ਦੋ ਦਿਨ ਖੇਡੇ ਅਤੇ ਮੁੜ ਕੇ ਚਲੇ ਗਏ।
ਹੂੰ ਜੀ।
ਤਾਂ ਉਹਨਾਂ ਨੂੰ ਮੋਟੀਵੇਟ ਕਰਨਾ, ਉਹਨਾਂ ਨੂੰ ਉਸ ਚੀਜ਼ ਨੂੰ ਦੱਸਣਾ, ਉਹਦੇ ਫਾਇਦੇ ਦੱਸਣਾ, ਉਸ ਚੀਜ਼ ਦਾ ਇੰਟਰਸਟ ਕ੍ਰੀਏਟ ਕਰਨਾ ਤਾਂ ਕਿ ਉਹ ਚੀਜ਼ ਨੂੰ ਕੰਟੀਨਿਊ ਰੱਖਣ।
ਹੂੰ
ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਅੱਜ ਕੱਲ੍ਹ ਦੇ ਜਿਹੜੇ ਪੇਰੈਂਟਸ ਹੈ ਉਹ ਬਹੁਤ ਇਸ ਚੀਜ਼ ਸਾਥ ਦੇ ਰਹੇ ਆ, ਕਿਉਂਕਿ ਉਹ ਚਾਹੁੰਦੇ ਕਿ ਸਾਡੇ ਬੱਚੇ ਫਿੱਟ ਰਹਿਣ, ਅੱਗੇ ਵਧਣ।
ਹੂੰ
ਜਿੱਤਣਾ ਹਾਰਨਾ ਉਹ ਇੱਕ ਡਿਫਰੈਂਟ ਮੈਟਰ ਹੈ, ਲੇਕਿਨ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਜੀ ਬੰਦੇ ਦਾ ਸਿਹਤਮੰਦ ਹੋਣਾ।
ਜੀ। ਹੂੰ
ਅਤੇ ਉਹਦੇ ਵਿੱਚ ਅੱਜ ਕੱਲ੍ਹ ਮੈਨੂੰ ਖੁਸ਼ੀ ਹੁੰਦੀ ਹੈ ਦੇਖ ਕੇ ਕਿ ਪੇਰੈਂਟਸ ਕੀ ਛੋਟੇ ਤੋਂ ਲੈ ਕੇ ਵੱਡੀ ਏਜ ਤੱਕ ਹਰ ਇਨਸਾਨ ਇਸ ਚੀਜ਼ ਲਈ ਕੌਨਸ਼ੀਅਸ ਹੈ।
ਹੂੰ
ਔਰ ਇਹਦੇ ਲਈ ਬਹੁਤ ਸਾਰੇ ਲੋਕਾਂ ਨੇ ਬਹੁਤ ਸਾਰੇ ਫੀਲਡ 'ਚ ਆਪਦੇ ਆਪਦੀ ਯੋਗਦਾਨ ਦਿੱਤਾ, ਜਿਹਦੇ ਕਰਕੇ ਅੱਜ ਅੱਜ ਕਹਿ ਸਕਦੇ ਹਾਂ ਕਿ ਦੁਨੀਆ ਜਿੰਨੇ ਵੀ ਆਪਣੇ ਆਸ-ਪਾਸ ਦੇ ਲੋਕ ਹੈ ਉਹ ਫਿਜ਼ੀਕਲੀ ਐਕਟਿਵ ਦੀ ਤਰਫ ਜਿਹੜੇ ਆ ਉਹ ਵਾਪਿਸ ਮੁੜ ਰਹੇ ਹੈ।
ਹੂੰ
ਤੋ it's it's a good change.
ਜੀ। ਇਹ ਇਹ ਤੋਂ ਪਹਿਲਾਂ ਕਿ ਆਪਾਂ ਅ, ਤੁਹਾਨੂੰ ਇੱਥੋਂ ਜਾਣ ਦਈਏ, ਕਿਉਂਕਿ ਤੁਸੀਂ ਹੋਰ ਵੀ ਬਿਜ਼ੀ ਸਕੇਡਿਊਲ ਦੇ ਵਿੱਚ ਆਪਣਾ ਟਾਈਮ ਕੱਢਿਆ, ਉਹਦੇ ਲਈ ਸ਼ੁਕਰੀਆ। ਪਰ ਇੱਕ ਜਾਂਦੇ ਜਾਂਦੇ ਸਵਾਲ, ਕਿਉਂਕਿ ਤੁਸੀਂ ਕੋਚ ਵੀ ਹੋ, ਪਲੇਅਰ ਵੀ ਹੋ, ਤੁਸੀਂ ਐਜ਼ ਅ ਪੇਰੈਂਟ ਵੀ, ਅ, ਜੇਕਰ ਇਹ ਸਵਾਲ ਮੈਂ ਤੁਹਾਡੇ ਤੋਂ ਪੁੱਛਾਂ ਤਾਂ ਮੈਨੂੰ ਨਹੀਂ ਲੱਗਦਾ ਕੋਈ ਹੋਰ ਕੋਈ ਵਧੀਆ ਇਨਸਾਨ ਇਸ ਦਾ ਉੱਤਰ ਦੇ ਸਕਦਾ।
ਜੀ ਜੀ
ਸਵਾਲ ਇਹ ਹੈ ਜੀ, ਅ, ਬੱਚਿਆਂ ਦੀ, ਕਿਉਂਕਿ ਖਾਸ ਤੌਰ ਤੇ ਜਦੋਂ ਅਸੀਂ ਪ੍ਰਵਾਸ ਕਰਕੇ ਬਾਹਰ ਹੁੰਦੇ ਹਾਂ ਨਾ, ਸਾਡੇ ਮੂਹਰੇ ਬਹੁਤ ਸਾਰੇ ਹੋਰ ਚੈਲੰਜਸ ਹੁੰਦੇ ਨੇ ਨਵੇਂ ਮੁੰਡੇ ਕੁੜੀਆਂ ਦੇ ਲਈ ਜਿਹੜੇ ਆਉਂਦੇ ਨੇ, ਆ ਕੇ ਜਦੋਂ ਉਹਨਾਂ ਨੇ ਆਪਣੀ ਸਟੱਡੀ ਕਰਨੀ ਆ, ਪੀ ਆਰ, ਫਿਰ ਉਸ ਤੋਂ ਬਾਅਦ ਘਰਾਂ ਦੇ ਮੌਰਗੇਜ ਵਗੈਰਾ, ਹੋਰ ਬਹੁਤ ਸਾਰੀਆਂ।
ਜੀ।
ਅ, ਬੱਚੇ ਜ਼ਿੰਮੇਵਾਰ ਹੁੰਦੇ ਨੇ ਖੇਡਾਂ ਦੇ ਵਿੱਚ ਪਾਰਟੀਸਪੇਟ ਨਾ ਕਰਨ ਦੇ ਲਈ ਜਾਂ ਮਾਪੇ, ਜਾਂ ਦੋਨਾਂ ਦੇ ਵਿੱਚੋਂ ਕੀ- ਜ਼ਿਆਦਾ ਰੋਲ ਕਿਹਦਾ ਮਹੱਤਵਪੂਰਨ ਆ?
ਦੇਖੋ ਜੀ, ਮਤਲਬ ਇੱਕ ਕੁਐਸਚਨ ਜਿਹੜਾ ਹੁਣ ਸਭ ਤੋਂ ਪਹਿਲਾਂ ਹੁਣ ਇੱਕ ਛੋਟਾ ਬੱਚਾ ਹੈ, ਉਹਨੂੰ ਤਾਂ ਨਹੀਂ ਪਤਾ ਨਾ ਕਿ ਕੀ ਸਹੀ ਹੈ, ਕੀ ਗਲਤ ਹੈ।
ਹੂੰ
ਉਹਨਾਂ ਦਾ ਬੇਸ ਜਿਹੜਾ ਹੈ ਉਹ ਪੇਰੈਂਟਸ ਹੈ।
ਹੂੰ
ਹੁਣ ਜਿਵੇਂ ਮੇਰੇ ਫਰੈਂਡਸ ਹੈ ਇੱਥੇ ਵੀ, ਹੁਣ ਉਹ ਇਹ ਤੁਹਾਡੇ ਲਈ ਇੱਕ ਚੈਲੰਜ, ਮਤਲਬ ਹਰ ਪੇਰੈਂਟਸ ਲਈ ਇੱਕ ਚੈਲੰਜ ਹੁੰਦਾ ਕਿ ਤੁਸੀਂ ਆਪਦਾ ਕਰੀਅਰ ਵੀ ਬਿਲਡ ਕਰਨਾ, ਬਟ ਉਹਨਾਂ ਤੋਂ ਮੋਸਟ ਇੰਪੋਰਟੈਂਟ ਤੁਹਾਡੇ ਬੱਚਿਆਂ ਦਾ ਜਿਹੜਾ ਤੁਸੀਂ ਕਰੀਅਰ ਹੈ, ਜਿਹੜਾ ਉਹਨਾਂ ਦਾ ਫਿਊਚਰ ਹੈ, ਉਹਨਾਂ ਦਾ ਭਵਿੱਖ ਹੈ, ਉਹ ਵੀ ਤੁਸੀਂ ਦੇਣਾ ਹੈ, ਹੈ ਨਾ।
ਹੂੰ ਹੂੰ
ਇੱਕ ਕਹਿੰਦੇ ਪੈਸ਼ਨ, ਪੈਸਿਆਂ ਦੀ ਮਸ਼ੀਨ ਤਾਂ ਹਰ ਕਿਸੇ ਨੇ ਆਪਦੀ ਆਪ ਬਣ ਹੀ ਜਾਣਾ, ਬਟ ਜੇ ਪੈਸੇ ਬਣਾਉਣ ਲਈ ਜਿਹੜਾ ਸਰੀਰ ਹੈ ਜੇ ਇਹੀ ਫਿੱਟ ਨਾ ਹੋਇਆ ਤਾਂ ਤੁਸੀਂ ਪੈਸੇ ਕਿੰਨੇ ਕਮਾ ਲਓਗੇ?
ਹੂੰ ਹੂੰ
ਜੇ ਕਮਾ ਕੇ ਇਸੇ ਸਰੀਰ 'ਤੇ ਲੱਗ ਗਏ ਫਿਰ ਕੀ ਫਾਇਦਾ?
ਹੂੰ
ਤਾਂ I think ਵੀ ਹੁਣ ਜਿੱਦਾਂ ਮੇਰੇ ਕਈ ਦੋਸਤ ਵੀ ਇੱਥੇ ਹੈ, ਮੇਰੇ ਮਤਲਬ ਸਕੂਲ ਟਾਈਮ ਦੇ ਫਰੈਂਡਸ ਹੈ, ਬਟ ਮੈਨੂੰ ਬੜਾ ਅੱਛਾ ਲੱਗਿਆ ਉਹਨਾਂ ਨਾਲ ਮਿਲ ਕੇ ਕਿ ਉਹ ਉਹਨਾਂ ਨੇ ਆਪਦੇ ਕਰੀਅਰ ਦੇ ਨਾਲ ਨਾਲ ਆਪਦੇ ਬੱਚਿਆਂ ਆਪਦੇ ਕੁਝ ਸੈਕਰੀਫਾਈਸ ਉਹਨਾਂ ਨੂੰ ਕਰਨੇ ਪੈਂਦੇ ਆ, ਸੋ ਓਬਵੀਅਸ ਹੈ ਨਾ ਕਿ ਹੁਣ ਉੱਥੇ ਕੰਮ ਤੋਂ ਜਾਂਦੇ ਆ, ਸ਼ਿਫਟਾਂ ਤੋਂ ਖਤਮ ਕਰਕੇ ਫਿਰ ਫਿਰ ਬੱਚਿਆਂ ਨੂੰ ਪਿਕ ਕਰਕੇ ਗਰਾਊਂਡ ਲੈ ਕੇ ਆਉਣਾ, it's a double job for parents.
ਹੂੰ ਹੂੰ ਬਿਲਕੁਲ।
But I appreciate ਕਿ ਲੋਕ ਮਤਲਬ ਉਹ ਜਿਹੜੇ ਚੀਜ਼ਾਂ ਨੂੰ ਕਰ ਰਹੇ ਆ ਤਾਂ it will pay off like in future. ਉਹਨਾਂ ਦੇ ਬੱਚਿਆਂ ਨੂੰ ਪਤਾ ਲੱਗੂਗਾ ਕਿ ਸਾਡੇ ਪੇਰੈਂਟਸ ਨੇ ਸਾਨੂੰ ਕੀ ਦਿੱਤਾ ਹੈ, ਕਿਉਂਕਿ ਪੈਸਾ ਤਾਂ ਤੁਹਾਨੂੰ ਮਿਲ ਵੀ ਜਾਣਾ, ਲੇਕਿਨ ਜਿਹੜੀ ਸਿਹਤ ਹੈ ਉਹ ਜੇ ਸਟਾਰਟਿੰਗ ਤੋਂ ਤੁਹਾਡਾ ਬੇਸ ਹੀ ਸਟਰੋਂਗ ਨਹੀਂ ਹੈ ਸਿਹਤ ਦਾ, ਹੈ ਨਾ, ਫਿਜ਼ੀਕਲ ਐਕਟੀਵ ਐਕਟੀਵਿਟੀ ਦਾ, ਤਾਂ ਉਹ I think long time ਲਈ ਆਪਾਂ ਰਨ ਨਹੀਂ ਕਰ ਸਕਦੇ, ਹੈ ਨਾ।
ਹੂੰ ਹੂੰ
ਤਾਂ ਇਹਦੇ ਲਈ I think beginning 'ਚ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਕੀ ਕਰਨਾ, ਤਾਂ ਉਹ I think ਕਿਤੇ ਨਾ ਕਿਤੇ ਪੇਰੈਂਟਸ ਦਾ ਰੋਲ ਜ਼ਿਆਦਾ ਹੈ ਕਿ ਆਪਾਂ ਬੱਚਿਆਂ ਨੂੰ ਮੋਟੀਵੇਟ ਕਰੀਏ ਥੋੜ੍ਹਾ ਜਿਹਾ, ਉਹਨਾਂ ਨੂੰ ਉਸ ਤਰੀਕੇ ਨਾਲ ਉੱਧਰ ਥੋੜ੍ਹਾ ਬਹੁਤ ਉੱਧਰ ਲੈ ਕੇ ਆਈਏ ਤਾਂ ਕਿ ਉਹ ਜਿਹੜਾ ਅੱਜ ਦਾ ਸਾਇੰਸ ਦਾ ਯੁੱਗ ਹੈ ਉਹਨੂੰ ਅਤੇ ਆਪਦੇ ਫਿਜ਼ੀਕਲ ਜਿਹੜੀ ਫਿਟਨੈਸ ਹੈ ਉਹਨਾਂ ਨੂੰ ਨਾਲ ਮਤਲਬ ਬੈਲੈਂਸ ਕਰਦੇ ਹੋਏ ਚੱਲਣ, ਤਾਂ ਕਿ ਉਹ ਇੱਕ ਅੱਛੇ ਇਨਸਾਨ ਔਰ ਇੱਕ ਇੱਕ ਸਕਸੈਸਫੁਲ ਆਪਣੀ ਜ਼ਿੰਦਗੀ ਜਿਉ ਸਕਣ।
ਹੂੰ ਬੈਲੈਂਸ ਕਰਕੇ ਜੀ। ਬਿਲਕੁਲ ਜੀ, ਖੇਡਾਂ ਸਾਡੀ ਜਿੱਥੇ ਸਿਹਤ ਦਾ ਖਿਆਲ ਰੱਖਦੇ ਨੇ, ਉੱਥੇ ਆਉਣ ਵਾਲੇ ਫਿਊਚਰ, ਆਉਣ ਵਾਲੇ ਭਵਿੱਖ ਦਾ ਵੀ ਖਿਆਲ ਰੱਖਦੀਆਂ ਨੇ। ਸੋ ਜਿਵੇਂ ਗੁਰਪ੍ਰੀਤ ਹੋਣਾ ਨੇ ਦੱਸਿਆ ਕਿ ਇਹ ਪੇਰੈਂਟਸ ਦੀ ਜ਼ਿੰਮੇਵਾਰੀ ਬਣ ਜਾਂਦੀ ਆ ਕਿ ਪੇਰੈਂਟਸ ਆਪ ਮੋਟੀਵੇਟ ਕਰਨ ਆਪਣੇ ਬੱਚਿਆਂ ਨੂੰ, ਤੇ ਜਦੋਂ ਬੱਚੇ ਮੋਟੀਵੇਟ ਹੋ ਜਾਂਦੇ ਨੇ ਤਾਂ ਫਿਰ ਉਹਨਾਂ ਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਰੋਕ ਸਕਦੀ। ਜਿਵੇਂ ਕਿ ਜੈਵਲਿਨ ਥਰੋ ਦੇ ਵਿੱਚ ਗੁਰਪ੍ਰੀਤ ਹੋਣਾ ਦੇ ਨਾਮ ਜਿਹੜੇ ਰਿਕਾਰਡ ਬੋਲਦੇ ਨੇ, ਉਹ ਆਪਣੇ ਆਪ 'ਚ ਇਸ ਗੱਲ ਦੀ ਉਦਾਹਰਨ ਨੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਗੁਰਪ੍ਰੀਤ ਟਾਈਮ ਕੱਢਣ ਦੇ ਲਈ, ਤੇ ਤੁਹਾਨੂੰ ਆਉਣ ਵਾਲੇ ਸਮੇਂ ਦੇ ਲਈ ਸਾਡੇ ਵੱਲੋਂ ਬੈਸਟ ਆਫ ਲੱਕ ਹੈ ਜੀ।
Thank you so much ਜੀ, thank you so much, thank you so much ਜੀ, thank you so much ਜੀ।
ਸੋ ਦੋਸਤੋ, ਇਹ ਸਨ ਗੁਰਪ੍ਰੀਤ ਜੀ ਜਿਹੜੇ ਦੱਸ ਰਹੇ ਸਨ ਉਹਨਾਂ ਦੇ ਕੈਰੀਅਰ ਬਾਰੇ, ਤੇ ਤੁਸੀਂ ਵੀ ਆਪਣੇ ਆਪ ਨੂੰ ਘੱਟ ਨਾ ਸਮਝੋ। ਖੇਡਾਂ ਸ਼ੁਰੂ ਕਰਨ ਦੀ ਕੋਈ ਉਮਰ ਨਹੀਂ ਹੁੰਦੀ, ਜਿਸ ਵੀ ਉਮਰ ਦੇ ਵਿੱਚੋਂ, ਜਿਵੇਂ ਅੱਜ ਸੈਂਤੀਵੀਆਂ ਸਿੱਖ ਖੇਡਾਂ ਦੇ ਵਿੱਚ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਨੇ ਖੇਡਾਂ ਦੇ ਵਿੱਚ ਪਾਰਟੀਸਪੇਟ ਕੀਤਾ, ਤੁਸੀਂ ਵੀ ਕਰੋ। ਸੋ ਜੁੜੇ ਰਹੋ BOL Punjabi Nu ਦੇ ਨਾਲ, ਰੱਖੋ ਆਪਣਾ ਖਿਆਲ। ਸਤਿ ਸ਼੍ਰੀ ਅਕਾਲ।